ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ B S P news Punjabi ਤੇ ਮੈਂ ਹਾਂ ਤੁਹਾਡੇ ਨਾਲ ਵਸਤਿਪ ਸਿੰਘ ਕਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਵੱਡੇ ਹਨੂੰਮਾਨ ਮੰਦਿਰ ਵਿਖੇ, ਕਿ ਜਿਸ ਦੇ ਤਸਵੀਰਾਂ ਤੁਹਾਨੂੰ ਲਾਈਵ ਦਿਖਾਉਣ ਜਾ ਰਹੇ ਹਾਂ। ਇਹ ਗੱਲ ਕੀਤੀ ਜਾਵੇ, ਇਹ ਜਿਹੜਾ ਮੰਦਿਰ ਹੈ ਪੂਰੇ ਵਰਲਡ ਦੇ ਵਿੱਚ ਸਭ ਤੋਂ ਵੱਖਰਾ ਮੰਦਿਰ ਹੈ ਤੇ ਇੱਕੋ ਇੱਕ ਮੰਦਿਰ ਜਿਹੜਾ ਪ੍ਰਾਚੀਨ ਮੰਦਿਰ ਜਿਸ ਨੂੰ ਕਿਹਾ ਜਾਂਦਾ ਹੈ ਅੰਮ੍ਰਿਤਸਰ ਦੇ ਵਿੱਚ ਹੈ। ਤੁਹਾਨੂੰ ਇਸ ਵਕਤ ਦੀਆਂ ਲਾਈਵ ਤਸਵੀਰਾਂ ਮੈਂ ਤੁਹਾਨੂੰ ਦਿਖਾਉਣੀਆਂ ਚਾਹਾਂਗਾ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਜਿਹੜਾ ਇਕੱਠ ਹੈ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਦੇਖਿਆ ਜਾਵੇ ਤਾਂ ਅਹ, ਜਿਹੜੇ ਮੰਨਤਾ ਦੀ ਗੱਲ ਕੀਤੀ ਗਈ ਹੈ ਕਿ ਪੁੱਤਰ ਦੀ ਦਾਤ ਇਸ ਮੰਦਿਰ ਤੋਂ ਪੂਰੀ ਹੁੰਦੀ ਹੈ, ਕਿਉਂਕਿ ਦੇਖਿਆ ਜਾਵੇ ਤਾਂ ਅਹ, ਪਹਿਲਾਂ ਇਹਨਾਂ ਵੱਲੋਂ ਚਾਹੇ ਕਿ ਬੱਚੇ ਦੀ ਮੰਨਤਾ ਮੰਗੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਦ ਬ- ਬੱਚਾ ਮੁੰਡਾ ਜਦ ਪੈਦਾ ਹੁੰਦਾ ਤੇ ਉਸ ਤੋਂ ਬਾਅਦ ਉਸ ਨੂੰ ਇੱਥੇ ਲੰਗੂਰ ਬਣਾਇਆ ਜਾਂਦਾ ਹੈ। ਕਿਉਂਕਿ ਦੇਖਿਆ ਜਾਵੇ ਇੱਥੇ ਤੁਹਾਨੂੰ ਛੋਟੇ ਛੋਟੇ ਬੱਚੇ ਦਿਖਣਗੇ ਜਿਹੜੇ ਲੰਗੂਰ ਬਣਦੇ ਹੋਏ ਤੁਹਾਨੂੰ ਨਜ਼ਰ ਆਉਣਗੇ, ਬ- ਲੰਗੂਰ ਦੀ ਪੋਸ਼ਾਕ ਦੇ ਵਿੱਚ ਤੁਹਾਨੂੰ ਨਜ਼ਰ ਆਉਣਗੇ। ਪਰ ਦੇਖਿਆ ਜਾਵੇ ਤਾਂ ਜਿਹੜੀ ਮੰਨਤਾ ਹੈ ਇਹ ਜਿਹੜੀ ਇੱਥੇ ਹੀ ਅੰਮ੍ਰਿਤਸਰ ਦੇ ਵਿੱਚ ਜਿਹੜੇ ਇਸ ਮੰਦਿਰ ਦੇ ਵਿੱਚ ਮੰਨੀ ਜਾਂਦੀ ਹੈ, ਕਿਉਂਕਿ ਦੇਖਿਆ ਜਾਵੇ ਤਾਂ ਲੋਕੀ ਜਿਹੜੇ ਨੇ ਕਿ ਇੱਥੇ ਬਹੁਤ ਦੂਰੋਂ ਦੂਰੋਂ ਆਉਂਦੇ ਨੇ, ਨਤਮਸਤਕ ਹੋਣ ਲਈ ਆਉਂਦੇ ਨੇ। ਇਤਿਹਾਸ ਬਹੁਤ ਵੱਡਾ ਹੈ ਇਸ ਮੰਦਿਰ ਦਾ ਤੇ ਤੁਹਾਨੂੰ ਮੈਂ ਹੋਰ ਤੁਹਾਨੂੰ ਲਾਈਵ ਤਸਵੀਰਾਂ ਦਿਖਾਣੀ ਹੈ। ਇਸ ਇਤਿਹਾਸ ਦੀ ਬਾਰੇ ਜਾਣਕਾਰੀ ਸਾਰੀ ਪੰਡਿਤ ਜੀ ਕੋਲ ਲਵਾਂਗੇ। ਪਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਆ ਛੋਟੇ ਛੋਟੇ ਬੱਚੇ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਲੰਗੂਰ ਬ- ਬਣੇ ਹੋਏ ਨੇ, ਕਿਉਂਕਿ ਦੇਖਿਆ ਜਾਵੇ ਮੰਨਤਾ ਜਿਹੜੀ ਹੈ ਇੱਕ ਜਿਹੜੀ ਮੰਗੀ ਜਾਂਦੀ ਉਸ ਨੂੰ ਪੂਰਾ ਵੀ ਕਰਨਾ ਪੈਂਦਾ ਹੈ ਤੇ ਪਰਹੇਜ਼ ਵੀ ਬਹੁਤ ਜਿਹੜੇ ਇੱਥੇ ਕਰਨੇ ਪੈਂਦੇ ਨੇ ਜਦ ਬੱਚੇ ਨੂੰ ਲੰਗੂਰ ਬਣਾਇਆ ਜਾਂਦਾ। ਤੁਸੀਂ ਦੇਖ ਸਕਦੇ ਹੋ ਛੋਟੇ ਤੋਂ ਲੈ ਕੇ ਵੱਡੇ ਤੱਕ ਜਿਹੜੇ ਬੱਚੇ ਨੂੰ ਲੰਗੂਰ ਇੱਥੇ ਬਣਾਇਆ ਜਾਂਦਾ। ਤੁਸੀਂ ਦੇਖ ਸਕਦੇ ਹੋ ਛੋਟੇ ਬੱਚੇ ਨੂੰ ਲੰਗੂਰ ਬਣਾਇਆ ਗਿਆ ਹੈ। ਹੋਰ ਵੀ ਕਿੰਨੇ ਕੁ ਬੱਚੇ ਤੁਹਾਨੂੰ ਇਹ ਸਿਰਫ ਅੰਮ੍ਰਿਤਸਰ ਦੇ ਵਿੱਚ ਹੀ ਇਸ ਤਸਵੀਰ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਇਸ ਦਾ ਇਤਿਹਾਸ ਬਹੁਤ ਵੱਡਾ ਹੈ ਤੇ ਪੰਡਿਤ ਜੀ ਨਾਲ ਗੱਲਬਾਤ ਕਰਾਂਗੇ, ਉਹਨਾਂ ਕੋਲ ਇਤਿਹਾਸ ਜਾਣਨ ਦੀ ਸਾਰੀ ਕੋਸ਼ਿਸ਼ ਕਰਾਂਗੇ ਤੇ ਜਿਹੜੇ ਅ, ਦੁਰਗਿਆਣਾ ਮੰਦਿਰ ਕਮੇਟੀ ਹੈ ਉਹਨਾਂ ਦੇ ਕੀ ਪ੍ਰਬੰਧ ਕੀਤੇ ਗਏ ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ।
ਦੇਸ਼ ਵਾਲਿਆਂ ਨੂੰ ਵਧਾਈ ਬਹੁਤ ਸਾਰੀ। ਠੀਕ ਹੈ, ਤਿਆਰੀਆਂ ਆਪ ਜੀ ਦੇ ਸਾਹਮਣੇ ਹੈ। ਇਹ ਸਾਡਾ ਮੇਲਾ ਸੌ ਸਾਲ ਤੋਂ ਮੈਂ ਸੁਣਦੀ ਪਈ ਹਾਂ। ਅਹ ਮੈਨੂੰ ਪਤਾ ਹੈ, ਮੇਰਾ ਛੋਟਾ ਭਰਾ ਜਦੋਂ ਤੇ ਲੰਗੂਰ ਬਣਿਆ ਸੀ, ਉਹ ਉੱਨੀ ਸੌ ਬਵੰਜਾ ਦੀ ਗੱਲ ਹੈ, ਠੀਕ ਹੈ, ਉਸ ਤੋਂ ਪਹਿਲੇ ਦਾ ਹੋਏਗਾ। ਤੇ ਇਹ ਸਾਰੀ ਜਿਹੜੀ ਭਗਵਾਨ ਰਾਮ ਦੀ ਸੈਨਾ ਹੈ ਨਾ, ਰਾਮ ਜੀ ਨਹੀਂ, ਇਹ ਰਾਮ ਜੀ ਦੀ ਸੈਨਾ ਹੈ। ਰਾਮ ਜੀ ਜਦੋਂ ਜੰਗਲ ਗਏ, ਕੋਈ ਘਰੋਂ ਤਾਂ ਫੌਜ ਲੈ ਨਹੀਂ ਗਏ, ਭੀਲ, ਕੋਲ, ਕਿਰਾਤ, ਵਾਨਰ, ਮਨੁੱਖ ਸਾਰਿਆਂ ਨੇ ਮਿਲਾ ਕੇ ਸੈਨਾ ਬਣਾਈ ਸੀ। ਇਹ ਉਹਦਾ ਇੱਕ ਤਰ੍ਹਾਂ ਦਾ ਯਾਦਗਾਰੀ ਹੈ ਜਿਹੜਾ ਨੌ ਦਿਨ ਨਵਰਾਤਰਿਆਂ ਦੀ ਪੂਜਾ ਚੱਲੇਗਾ ਔਰ ਜਦੋਂ ਰਾਵਣ ਨੂੰ ਮਾਰ ਦੇਵਾਂਗੇ ਦਸਵੇਂ ਦਿਨ, ਆਫ ਕੋਰਸ ਹੁਣ ਤੱਕ ਕਾਗਜ਼ੀ ਰਾਵਣ ਮਰਦੇ ਆ, ਅਸਲੀ ਅਸਲੀ ਰਾਵਣ ਤਾਂ ਸਮਾਜ ਦੇ ਵਿੱਚ ਵਿਚਰਦੇ ਪਏ ਆ। ਜਦੋਂ ਅਸੀਂ ਉਹ ਰਾਵਣ ਨੂੰ ਮਾਰ ਲਾਂਗੇ ਤੇ ਉਸ ਤੋਂ ਬਾਅਦ ਹਰ ਬੱਚਾ ਆ ਕੇ ਰਾਵਣ ਨੂੰ ਤੀਰ ਮਾਰੇਗਾ ਔਰ ਉਸ ਤੋਂ ਬਾਅਦ ਸਮਾਪਨ ਹੋਏਗਾ।
ਦੁਰਗਿਆਣਾ ਮੰਦਿਰ ਵੱਲੋਂ ਕੀ ਕੀ ਪ੍ਰਬੰਧ ਕੀਤੇ ਗਏ ਨੇ ਸੰਗਤਾਂ ਲਈ?
बोलो भाई, सबसे पहले रोशनी, साफ सफाई, प्रसाद, लंगर, हमारी अपनी सुरक्षा, सरकारी सुरक्षा तो है ही है, ये सारा प्रबंध और हमारा कम से कम दो सौ वॉलंटियर इस समय सेवा में लगा हुआ है ताकि किसी तरह की कोई असुविधा ना हो।
ਕਿਸ ਤਰ੍ਹਾਂ ਦੇਖਦੇ ਹੋ ਕਿ ਹਰ ਵਾਰ ਜਿਹੜੀ ਹੈ ਗਿਣਤੀ ਵੱਧਦੀ ਜਾ ਰਹੀ ਹੈ, ਲੋਕਾਂ ਦਾ ਪਿਆਰ ਵੱਧਦਾ ਜਾ ਰਿਹਾ ਹੈ?
ऐसा है, ਸਾਡੇ ਹਿੰਦੁਸਤਾਨ ਦੇ ਲੋਕ ਨਾ ਸ਼ਰਧਾ, ਆਸਥਾ, ਵਿਸ਼ਵਾਸ ਰੱਖਦੇ ਆ। ਇਹ ਵਿਸ਼ਵਾਸ ਬਣ ਗਿਆ ਹੈ ਕਿ ਇੱਥੇ ਆ ਕੇ ਜਿਹਦੇ ਔਲਾਦ ਨਹੀਂ ਹੈ, ਉਹਦੇ ਔਲਾਦ ਹੋਏਗੀ। ਲੋਕੀ ਬੇਟਾ ਵੀ ਮੰਗਦੇ, ਬੇਟੀਆਂ ਤਾਂ ਘੱਟ ਹੀ ਮੰਗਦੇ ਆ। ਲੇਕਿਨ ਅੱਛੀ ਗੱਲ ਇੱਕ ਬੜੀ ਬਹੁਤ ਵਧੀਆ ਗੱਲ ਹੈ ਕਿ ਹੁਣ ਲੋਕ ਬੇਟੀਆਂ ਨੂੰ ਵੀ ਇੱਥੇ ਬਣਾ ਰਹੇ ਆ ਲੰਗੂਰ। ਮੈਂ ਤੇ ਕਹਿੰਦੀ ਆ, ਜੇ ਜੇ ਭਾਰਤ ਦੀ ਸੈਨਾ ਵਿੱਚ ਬੇਟੀਆਂ ਹੈ ਤੇ ਰਾਮ ਜੀ ਦੀ ਸੈਨਾ 'ਚ ਕਿਉਂ ਨਹੀਂ ਹੈ? ਉਹ ਵੀ ਚੱਲਦੇ ਆ।
ਤਾਂ ਜਿਸ ਤਰ੍ਹਾਂ ਕਿ ਅਸੀਂ ਗੱਲਬਾਤ ਕੀਤੀ ਹੈ ਲక్ష్ਮੀਕਾਂਤ ਚਾਵਲਾ ਜੀ ਦੇ ਨਾਲ, ਤੇ ਜਿਸ ਤਰ੍ਹਾਂ ਕਿ ਇਹਨਾਂ ਵੱਲੋਂ ਦੱਸਿਆ ਗਿਆ, ਪ੍ਰਬੰਧ ਜਿਹੜੇ ਬਹੁਤ ਵੱਡੇ ਕੀਤੇ ਗਏ ਨੇ, ਤੇ ਤੁਸੀਂ ਦੇਖ ਸਕਦੇ ਹੋ ਕਿ ਅਹ, ਉਹਨਾਂ ਨਾਲ ਅਹ, ਗੱਲਬਾਤ ਕੀਤੀ ਹੈ ਅਸੀਂ। ਪ੍ਰਬੰਧ ਜਿਹੜੇ ਵੱਡੇ ਹੀ ਗਿਣਤੀ ਦੇ ਵਿੱਚ ਕੀਤੇ ਗਏ ਨੇ ਤੇ ਲੋਕਾਂ ਦਾ ਵੀ ਜਿਹੜਾ ਇਕੱਠ ਹੈ ਠਾਠਾਂ ਮਾਰਦਾ ਨਜ਼ਰ ਆ ਰਿਹਾ, ਕਿਉਂਕਿ ਵਿਸ਼ਵਾਸ ਦੀ ਗੱਲ ਹੈ ਇੱਕ। ਨਵਰਾਤਰਿਆਂ ਦੇ ਜਦੋਂ ਭਗਤਾਂ ਦਾ ਜਿਹੜਾ ਵਿਸ਼ਵਾਸ ਹੈ ਸਾਫ਼ ਦੇਖਣ ਨੂੰ ਮਿਲਦਾ ਹੈ। ਤੇ ਤੁਹਾਨੂੰ ਮੈਂ ਅੱਗੇ ਹੋਰ ਲਾਈਵ ਤਸਵੀਰਾਂ ਦਿਖਾਉਣੀਆਂ ਚਾਹਾਂਗਾ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀਆਂ ਹੋਈਆਂ ਨੇ, ਕਿਉਂਕਿ ਗੱਲ ਕੀਤੀ ਜਾਵੇ ਇੱਥੇ ਜਿਹੜਾ ਕਿ ਇੱਕ ਲੰਗੂਰ ਬਣਾਇਆ ਜਾਂਦਾ ਵਾ, ਬੱਚਿਆਂ ਨੂੰ, ਜਿਹੜੇ ਅ, ਮੁੰਡੇ ਹੁੰਦੇ ਨੇ ਉਹਨਾਂ ਨੂੰ ਲੰਗੂਰ ਬਣਾਇਆ ਜਾਂਦਾ ਹੈ। ਤੇ ਤੁਸੀਂ ਦੇਖ ਸਕਦੇ ਇੱਥੇ ਤੁਹਾਨੂੰ ਛੋਟੀ ਛੋਟੀ ਪੁਸ਼ਾਕਾਂ ਦੇ ਵਿੱਚ ਲੰਗੂਰ ਦੇਖਣ ਨੂੰ ਮਿਲਦੇ ਹੋਣਗੇ, ਕਿਉਂਕਿ ਅੰਮ੍ਰਿਤਸਰ ਦਾ ਜਿਹੜਾ ਇਹ ਮੰਦਿਰ ਹੈ ਪੂਰੀ ਦੁਨੀਆ ਦੇ ਵਿੱਚ ਵੱਖਰਾ ਮੰਦਿਰ ਹੈ। ਇਸ ਤਰ੍ਹਾਂ ਦਾ ਤੁਹਾਨੂੰ ਪੂਰੀ ਹੀ ਦੁਨੀਆ ਦੇ ਵਿੱਚ ਕਿਤੇ ਦੇਖਣ ਨੂੰ ਨਹੀਂ ਮਿਲੇਗਾ। ਸੰਗਤਾਂ ਵੀ ਜਿਹੜੀਆਂ ਨੇ ਬਹੁਤ ਦੂਰੋਂ ਦੂਰੋਂ ਇੱਥੇ ਆਉਂਦੀਆਂ ਨੇ, ਮੰਨਤਾਂ ਮੰਗਦੀਆਂ ਨੇ। ਜੇ ਦੇਖਿਆ ਜਾਵੇ ਤਾਂ ਹਮੇਸ਼ਾ ਹੀ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਜਿਹਨਾਂ ਨੂੰ ਲੰਗੂਰ ਬਣਾਇਆ ਗਿਆ ਤੇ ਬੱਚੇ ਜਿਹੜੇ ਨੇ ਤਿਆਰ ਹੋ ਕੇ ਆਉਂਦੇ ਨੇ, ਤੇ ਤੁਸੀਂ ਦੇਖ ਸਕਦੇ ਹੋ ਕਿ ਨਿੱਕੇ ਨਿੱਕੇ ਬੱਚੇ ਨੇ ਜਿਨ੍ਹਾਂ ਨੂੰ ਲੰਗੂਰ ਬਣਾਇਆ ਗਿਆ ਵਾ। ਤੇ ਹੋਰ ਵੀ ਜਿਹੜੀ ਮੰਨਤਾਂ ਨੇ, ਤੁਸੀਂ ਅਹ, ਦੇਖ ਸਕਦੇ ਹੋ ਬੱਚੇ ਜਿਹੜੇ ਛੋਟੇ ਛੋਟੇ ਜਿਹੜੇ ਨੇ ਬੱਚਿਆਂ ਨੂੰ ਬਣਾਇਆ ਗਿਆ। ਇਹ ਭਾਈ ਸਾਹਿਬ, ਭਾਈ ਸਾਹਿਬ, ਕਿੰਨੀ ਕੁ ਦੇਰ ਤੋਂ ਬੱਚੇ ਨੂੰ ਲੰਗੂਰ ਬਣਾਉਂਦੇ, ਕਦੋਂ ਮੰਨਤਾਂ ਮੰਗੀ ਸੀ?
ਇਹਦਾ ਲਿਆ ਦਸ ਮਹੀਨਿਆਂ ਦਾ।
ਹਾਂਜੀ।
ਇਹ ਪਹਿਲੀ ਵਾਰੀ ਬਣਾਇਆ।
ਅੱਛਾ, ਤੇ ਕੀ ਇੱਥੇ ਮੰਨਤਾਂ ਤਾਂ ਮੰਗਣ ਨਾਲ ਬ- ਮਿਲਦਾ ਮੁੰਡਾ?
ਹਾਂਜੀ, ਮਿਲਦਾ ਹੈ।
ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਬੱਚਾ ਹੁਣ ਵੱਡਾ ਹੋ ਗਿਆ, ਬੱਚੇ ਨੂੰ ਲੈ ਕੇ ਆਏ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਾ।
ਤੇ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਨਾਲ ਗੱਲਬਾਤ ਅਹ, ਜੇ ਕੀਤੀ ਗਈ ਹੈ ਕਿ ਜਿਹੜੇ ਉਹਨਾਂ ਨੇ ਆਪਣਾ ਇਹ ਕਹਿ ਰਹੇ ਕਿ ਮੰਨਤ ਜਿਹੜੀ ਬੱਚਿਆਂ ਦੀ ਜਿਹੜੀ ਦਾਤ ਹੈ ਮੁੰਡੇ ਦੀ ਜਿਹੜੀ ਇੱਥੇ ਮਿਲਦੀ ਆ। ਤੇ ਦੇਖਿਆ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਕਿ ਲੰਗੂਰ ਬਣਾ ਕੇ ਇੱਥੇ ਲੈ ਕੇ ਆਇਆ ਜਾਂਦਾ। ਤੇ ਦੁਰਗਿਆਣਾ ਮੰਦਿਰ ਕਮੇਟੀ ਵੱਲੋਂ ਜਿਹੜੇ ਪ੍ਰਬੰਧ ਨੇ ਕੀਤੇ ਗਏ, ਲక్ష్ਮੀਕਾਂਤ ਚਾਵਲਾ ਜਿਹੜੇ ਕਿ ਇੱਥੇ ਦੇ ਅਹ, ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ। ਤੇ ਬਾਕੀ ਜਿਹੜਾ ਹੋਰ ਵੀ ਜਿਹੜਾ ਇਹਦਾ ਇਤਿਹਾਸ ਹੈ ਉਹ ਪੰਡਿਤ ਜੀ ਨਾਲ ਜਾਣਨ ਦੀ ਕੋਸ਼ਿਸ਼ ਕਰਾਂਗੇ।
का जलसा पहला नवरात्रा है, आज लोगों का दिन है, क्या कहना चाहेंगे?
यहाँ लंगूरों का मेला लगता है। जो अस्सू के नवरात्रे आते हैं, उनमें लंगूरों का मेला लगता है। लंगूरों के मेले का महत्व ये है कि ये जो मूर्ति है, ये स्वयं बैठे हुए हनुमान जी है। ये रामायण काल से है। जब राम जी ने अस्सू में एक यज्ञ किया था, जो घोड़ा छोड़ा था, उसको लव कुश ने बंदी बनाया था। उसको छुड़ाने के लिए हनुमान जी आए थे। जब उन्होंने देखा कि ये राम जी के पुत्र हैं, तो उनसे वो बंदी बन गए थे और ये वरदान दिया था कि जिनके घर में पुत्र प्राप्ति या संतान नहीं होती है, तो मैं बच्चों से बंदी बना हुआ है, वो यहाँ पे मन्नत पूरी होगी। सामने बट वृक्ष है, वहाँ पे मौली बांधी जाती है और यहाँ पे झोली में फल डाला जाता है। जब मन्नत पूरी हो जाती है तो बच्चे को अस्सू के महीने में बच्चे को लंगूर बनाते हैं। ये यहाँ का मेन महत्व है, इसलिए इसको लंगूरों वाला बड़ा हनुमान मंदिर भी बोला जाता है।
देखो जी, मनोकामना पूरी होती है। पूरे विश्व में सिर्फ दो ही जगह ऐसी मूर्तियां हैं, एक तो यहाँ पे है बैठे हुए हनुमान जी और एक अयोध्या में है, गडकरी में है, वहाँ लेटे हुए हनुमान जी है। तो यहाँ बच्चे लंगूर बनने के लिए आते हैं, उनकी मन्नत पूरी होती है, इसलिए बहुत तादाद में संख्या आई हुई है। ये तो कोई कभी भी बना सकते हैं बच्चे को, अपनी श्रद्धा अनुसार है। इसमें ये है जैसे एक, तीन, पाँच, सात, नौ, इनमें बच्चे को लंगूर बनाना होता है। इसमें ये परहेज, इसके परहेज है कि जमीन पर सोना होता है और दस दिन चाकू से कटी हुई कोई चीज नहीं खानी है, लहसुन प्याज का यूज करना है और ब्रह्मचर्य का पालन करना होता है।
आंटी जी, बच्चों का जो सब बच्चे माता पिता के साथ में आते हैं?
हाँ, माता पिता का आना जरूरी होता है क्योंकि उनके लिए भी वही परहेज है जो बच्चे के लिए है। जय सिया राम।
ਅਸੀਂ ਜਿਸ ਤਰ੍ਹਾਂ ਕਿ ਅਸੀਂ ਗੱਲ ਕੀਤੀ ਹੈ ਲక్ష్ਮੀਕਾਂਤ ਚਾਵਲਾ ਜੀ ਨਾਲ, ਜਿਹੜੇ ਕਿ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਨੇ, ਅਤੇ ਪੰਡਿਤ ਜੀ ਨਾਲ ਵੀ ਇਤਿਹਾਸ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਤੇ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਨੂੰ ਜਿਹੜਾ ਕਿ ਲੰਗੂਰ ਬਣਾ ਕੇ ਲੈ ਕੇ ਆਉਂਦੇ। ਇੱਥੇ ਜਿਹੜੀ ਮੰਨਤਾ ਹੈ ਜਿਹੜੀ ਹੈ, ਪੰਡਿਤ ਜੀ ਨੇ ਦੱਸਿਆ ਕਿ ਪੂਰੀ ਕੀਤੀ ਗਈ ਹੈ। ਗੱਲਬਾਤ ਕਰ ਲੈਂਦੇ ਆ। ਹਾਂਜੀ, ਕਿੰਨੀ ਦੇਰ ਦਾ ਬੱਚਾ ਤੁਹਾਡੇ?
ਇਹ ਦੋ ਮਹੀਨੇ ਦਾ ਬੱਚਾ ਹੈ।
ਦੋ ਮਹੀਨੇ ਦਾ।
ਹਾਂਜੀ।
ਮੰਨਤਾ ਮੰਗੀ ਸੀ?
ਹਾਂਜੀ, ਮੰਨਤ ਮੰਗੀ ਸੀ।
ਕਦੋਂ ਮੰਗੀ ਸੀ?
ਇਹਦੀ ਮੰਨਤ ਹੋਣ ਤੋਂ ਪਹਿਲੇ ਮੰਗੀ ਸੀ ਕਿ ਜੇ ਬਾਬਾ ਜੀ ਦੇਣਗੇ ਮਾਂ।
ਤੇ ਕਿਹਾ ਜਾਂਦਾ ਕਿ ਜਦੋਂ ਮੰਨਤ ਪੂਰੀ ਹੁੰਦੀ ਤੇ ਬੱਚੇ ਨੂੰ ਲੰਗੂਰ ਬਣਾ ਕੇ ਲੈ ਕੇ ਆਉਣਾ ਚਾਹੁੰਦੇ।
ਹਾਂਜੀ।
ਕੀ ਕੀ ਪਰਹੇਜ਼ ਕੀ ਹੁੰਦੇ ਸੀ?
ਇਹਦੇ ਪਰਹੇਜ਼ ਬਹੁਤ ਹੁੰਦੇ ਆ, ਮਤਲਬ ਕਿ ਬਹੁਤ ਵੱਡੀ ਕਾਰ ਹੈ, ਚੁੱਕਣੀ ਬਹੁਤ ਔਖੀ ਹੁੰਦੀ ਹੈ। ਕੱਟਿਆ ਵੱਢਿਆ ਨਹੀਂ ਖਾਣਾ, ਨਾ ਬੈੱਡ ਤੇ ਲੰਮੇ ਪੈਣਾ, ਮੈਂ ਨੰਗੀ ਪੈਰੀ ਰਹਿਣਾ ਮੈਂ ਨੌ ਦੇ ਦਸ ਦਿਨ, ਦੁਸਹਿਰੇ ਵਾਲੇ ਦਿਨ ਫਿਰ ਕਰਕੇ ਤੇ ਅਗਲੇ ਦਿਨ ਇਹਦੇ ਵਸਤਰ ਵਧਾਏ ਜਾਂਦੇ ਆ।
ਕਿੰਨਾ ਕੁ ਵਿਸ਼ਵਾਸ ਹੈ ਤੁਹਾਨੂੰ ਇਸ ਮੰਦਿਰ ਉੱਤੇ?
ਵਿਸ਼ਵਾਸ ਹੈ ਤੇ ਆਸ ਮੰਗੀ ਸੀ ਤੇ ਮੁਰਾਦ ਪੂਰੀ ਹੋਈ ਹੈ, ਦਿੱਤਾ ਬਾਬਾ ਜੀ।
ਤੇ ਹੋਰ ਵੀ ਵੈਸੇ ਮੈਂ ਦੇਖ ਰਿਹਾ ਹੋਰ ਵੀ ਬੱਚੇ ਆ ਕਿ ਇੱਥੇ ਹਰ ਵਾਰੀ ਜੇ ਮੰਨਤ ਮੰਗੀ ਤਾਂ ਪੂਰੀ ਹੁੰਦੀ ਹੈ।
ਹਾਂਜੀ, ਸਾਡਾ ਤੇ ਵਿਸ਼ਵਾਸ ਹੈ ਕਿ ਹਰ ਵਾਰੀ ਪੂਰੀ ਹੁੰਦੀ ਹੈ, ਜੇ ਕੋਈ ਸੱਚੇ ਦਿਲੋਂ ਮੰਗੇ ਤੇ ਜ਼ਰੂਰ ਹੁੰਦੀ ਹੈ।
ਤੇ ਮੁੰਡੇ ਧੰਨਵਾਦ। ਮੈਂ ਜਿੱਥੇ ਗੱਲ ਕੀਤੀ ਹੈ ਇਹਨਾਂ ਨਾਲ ਦੇ ਨਾਲ ਕਿੱਥੇ ਕਿ ਮੰਨਤ ਮੰਗੀ ਗਈ ਸੀ ਉਹ ਕਿੱਥੇ ਪੂਰੀ ਹੋਈ ਨਜ਼ਰ ਆ ਰਹੀ ਹੈ। ਤੇ ਜਿਹੜੇ ਹੋਰ ਵੀ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜਾ- ਕੋਸ਼ਿਸ਼ ਕਰਾਂਗੇ ਕਿ ਜਿਹੜੇ ਛੋਟੇ ਛੋਟੇ ਜਿਹੜੇ ਬੱਚਿਆਂ ਨੂੰ ਜਿਹੜਾ ਲੰ- ਲੰਗੂਰ ਬਣਾਇਆ ਗਿਆ, ਕਿਉਂਕਿ ਦੇਖਿਆ ਜਾਵੇ ਤਾਂ ਇਹ ਮੰਨਤ ਤੇ ਗੱਲ ਹੈ, ਵਿਸ਼ਵਾਸ ਦੀ ਗੱਲ ਹੈ। ਜਿਹੜੀ ਵਿਸ਼ਵਾਸ ਦੀ ਗੱਲ ਹੁੰਦੀ ਹੈ, ਜਦ ਵਿਸ਼ਵਾਸ ਜੇ ਹੋਵੇ ਤੇ ਬੱਚੇ ਜਿਹੜੇ ਨੇ ਕਿ ਅ, ਬੱਚੇ ਦੀ ਵਿਸ਼ਵਾਸ ਰੱਬ ਜ਼ਰੂਰ ਸੁਣਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਹੋਰ ਵੀ ਵੱਡੇ ਵੱਡੇ ਗਿਣਤੀ ਦੇ ਵਿੱਚ ਲੋਕ ਆਏ ਨੇ ਅੰਮ੍ਰਿਤਸਰ 'ਚ। ਇਹ ਅਨੋਖੀ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਅਸੀਂ ਪੰਡਿਤ ਜੀ ਦਾ ਵੀ ਇਤਿਹਾਸ ਜਾਣਨ ਦੀ ਕੋਸ਼ਿਸ਼ ਕੀਤੀ ਸੀਗੀ ਅਤੇ ਜੇ ਗੱਲ ਕੀਤੀ ਜਾਵੇ ਜਿਹੜੇ ਦੁਰਗਿਆਣਾ ਕਮੇਟੀ ਦੇ ਅ, ਪ੍ਰਧਾਨ ਨੇ ਲక్ష్ਮੀਕਾਂਤ ਚਾਵਲਾ, ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀਗੀ ਅਸੀਂ। ਤੇ ਹੋਰ ਤੁਹਾਨੂੰ ਦੂਸਰੀ ਤਸਵੀਰਾਂ ਦਿਖਾਵਾਂਗੇ। ਇੱਥੇ ਇੱਕ ਹੋਰ ਅਨੋਖੀ ਤਸਵੀਰ ਵੇਖਣ ਨੂੰ ਮਿਲਦੀ, ਜਿੱਥੇ ਪਾਰਟੀਆਂ ਜਿਹੜੀਆਂ ਨੇ ਵੱਖ-ਵੱਖ ਅ, ਰ- ਪੋਸ਼ਾਕਾਂ ਦੀ ਗੱਲ ਕਰੀਏ ਤੇ ਪੈ ਕੇ ਆਉਂਦੇ ਨੇ, ਤੇ ਜਿੱਥੇ ਕਿ ਅ, ਲੋਕਾਂ ਤੇ ਲੰਗੂਰ ਅ, ਤਿਆਰ ਕੀਤੀ ਜਾਂਦੀ ਹੈ, ਵੱਖ-ਵੱਖ ਪੋਸ਼ਾਕਾਂ ਪਾ ਕੇ ਜਿਹੜੇ ਇੱਥੇ ਜਿਹੜੀ ਇਹ ਤ- ਤਸਵੀਰ ਆ, ਅਨੋਖੀ ਤਸਵੀਰ ਜਿਹੜੇ ਅੰਮ੍ਰਿਤਸਰ 'ਚ ਹੀ ਵੇਖਣ ਨੂੰ ਮਿਲਦੀ। ਤੁਸੀਂ ਦੇਖ ਸਕਦੇ ਹੋ ਇਹ ਪਾਰਟੀ ਜਿਹੜੀ ਇੱਕ ਹੋਰ ਆ ਰਹੀ ਹੈ ਤੇ ਵੱਖ-ਵੱਖ ਅੰਮ੍ਰਿਤਸਰ 'ਚ ਪਾਰਟੀਆਂ ਜਿਹੜੀਆਂ ਨੇ ਇਸ ਚੀਜ਼ 'ਚ ਹਿੱਸਾ ਲੈਂਦੀਆਂ ਨੇ ਤੇ ਹਨੂਮਾਨ ਬਣਦੀਆਂ ਨੇ। ਤੁਸੀਂ ਦੇਖ ਸਕਦੇ ਹੋ ਇਹ ਬਾਹੂਬਲੀ ਹਨੂਮਾਨ ਦੀ ਗੱਲ ਕੀਤੀ ਜਾਂਦੀ ਹੈ ਕਿ ਜਿਹੜਾ ਅ, ਪੂਰਾ ਹੀ ਅੰਮ੍ਰਿਤਸਰ ਦੇ ਵਿੱਚ ਗੱਲ ਕੀਤੀ ਹੈ, ਅਨੋਖਾ ਜਿਹੜਾ ਬਾਹੂਬਲੀ ਹਨੂਮਾਨ ਦੇ ਮੰਨਿਆ ਜਾਂਦਾ ਹੈ, ਉਸ ਦੀ ਪਾਰਟੀ ਵੱਲੋਂ ਜਿਹੜੇ ਕਿ ਆ ਰਹੇ। ਤੁਹਾਨੂੰ ਹੁਣ ਅਸੀਂ ਵੱਖ-ਵੱਖ ਲਾਈਵ ਤਸਵੀਰਾਂ ਦਿਖਾਵਾਂਗੇ ਜਿਸ ਦੇ ਵਿੱਚ ਅ, ਬ- ਬਾਹੂਬਲੀ ਹਨੂਮਾਨ ਨੂੰ ਬਣਾਇਆ ਜਾਂਦਾ ਹੈ ਤੇ ਦੇਖਿਆ ਜਾਵੇ ਤੇ ਅਨੋਖੀ ਤਸਵੀਰ ਜਿਹੜੀ ਸਿਰਫ ਅੰਮ੍ਰਿਤਸਰ 'ਚ ਹੀ ਵੇਖਣ ਨੂੰ ਮਿਲਦੀ ਹੈ। ਜਿਹੜੀ ਪਾਰਟੀਆਂ ਨੇ ਹੋਰ ਵੀ ਜਿਹੜੇ ਵੱਖ-ਵੱਖ ਗੱਲ ਕਰ ਲਈਏ ਵੋਲੰਟੀਅਰਸ ਦੀ, ਜਿਹੜੇ ਨੇ ਇੱਥੇ ਜਿਹੜੇ ਸੇਵਾ ਨਿਭਾਉਂਦੇ ਹੋਏ ਨਜ਼ਰ ਆਉਂਦੇ ਨੇ। ਤੇ ਅ, ਤੁਹਾਨੂੰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਅ, ਹਨੂਮਾਨ ਜੀ ਦੀ ਪਾਰਟੀ ਹੈ, ਜਿਹੜੇ ਲੋਕੀ ਨੇ ਜਿਹੜੇ ਵੱਖ-ਵੱਖ ਪਾਰਟੀਆਂ ਦੇ ਵਿੱਚ ਜਿਹੜੇ ਕਿ ਅ, ਤਿਆਰ ਕਰਦੇ ਨੇ, ਪੋਸ਼ਾਕਾਂ ਪ- ਪਵਾਉਂਦੇ ਨੇ। ਗੱਲ ਕੀਤੀ ਜਾਵੇ ਇਹ ਜਿਹੜੀ ਪੋਸ਼ਾਕ ਦੀ ਵੀ ਇਤਿਹਾਸ ਬਹੁਤ ਵੱਡਾ ਇਤਿਹਾਸ ਹੈ, ਸਾਰੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਇੱਥੇ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ ਤੇ ਤਸਵੀਰਾਂ ਜਿਹੜੀਆਂ ਅਨੋਖੀਆਂ ਤੁਹਾਨੂੰ ਅੰਮ੍ਰਿਤਸਰ ਤੋਂ ਅਸੀਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਰਟੀ ਜਿਹੜੀ ਕਿ ਇੱਥੇ ਪਹੁੰਚ ਚੁੱਕੀ ਹੈ ਤੇ ਉਹਨਾਂ ਵੱਲੋਂ ਜਿਹੜਾ ਹੈ ਕਿ ਅ, ਹਨੂਮਾਨ ਜੀ ਦਾ ਜਿਹੜੀ ਹੈ ਕਿ ਜੋਤ ਲੈ ਕੇ ਆਏ, ਜਿਹੜੇ ਕਿ ਤੁਸੀਂ ਲੈ ਦੇਖ ਸਕਦੇ ਹੋ ਅ, ਬੜੀ ਅਨੋਖੀ ਤਸਵੀਰ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ ਜਿਹੜੀ ਤੁਸੀਂ ਦੇਖ ਰਹੇ ਹੋ। ਤੇ ਇਹ ਜਿਹੜੀ ਤਸਵੀਰਾਂ ਨੇ ਸਿਰਫ ਅੰਮ੍ਰਿਤਸਰ 'ਚ ਹੀ ਦੇਖਣ ਨੂੰ ਮਿਲਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਪਾਰਟੀ ਜਿਹੜੀ ਆ ਵੱਖ-ਵੱਖ ਜਿਹੜੀ ਇਹੋ ਜਿਹੇ ਅ, ਵੱਖਰੀ ਅ, ਪੋਸ਼ਾਕ ਜਿਹੜੀ ਹੈ ਜਿਹੜੇ ਹਨੂਮਾਨ ਬਣਦੇ ਹੋਏ ਸਾਨੂੰ ਸਿਰਫ ਅੰਮ੍ਰਿਤਸਰ 'ਚ ਹੀ ਦੇਖਣ ਨੂੰ ਮਿਲਣਗੇ, ਕਿਉਂਕਿ ਦੇਖਿਆ ਜਾਵੇ ਤਾਂ ਵੈਸੇ ਹਨੂਮਾਨ ਜੀ ਨੂੰ ਪੂਰੇ <clears throat> world ਦੇ ਵਿੱਚ ਹੀ ਮੰਨਿਆ ਜਾਂਦਾ, ਪਰ ਇਹ ਜਿਹੜੀ ਅਨੋਖੀ ਤਸਵੀਰਾਂ ਨੇ ਸਿਰਫ ਅੰਮ੍ਰਿਤਸਰ ਤੇ ਹੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਜਿੱਥੇ ਕਿ ਇਹਨਾਂ ਵੱਲੋਂ ਜੋ ਕਿ ਵੱਖ-ਵੱਖ ਤਰ੍ਹਾਂ ਤਿਆਰ ਕੀਤਾ ਜਾਂਦਾ ਹੈ। ਤੇ ਦੇਖਿਆ ਜਾਵੇ ਤਾਂ ਲੰਗੂਰ ਦੀ ਜਿਹੜੀ ਇੱਕ ਤੁਹਾਡੇ ਨਾਲ ਜਾਣਕਾਰੀ ਅਸੀਂ ਜ਼ਰੂਰ ਸਾਂਝੀ ਕੀਤੀ ਸੀ, ਪਰ ਜਿਹੜੀ ਇਹ ਜਾਣਕਾਰੀ ਹੈ ਤੁਸੀਂ ਇੱਕ ਹੋਰ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਹਨੂਮਾਨ ਜੀ ਦੇ ਜੈਕਾਰੇ ਲਗਾ ਕੇ ਜਿਹੜਾ ਹੈ ਕਿ ਪਾਰਟੀ ਦਾ ਸਵਾਗਤ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਇਹ ਅਨੋਖੀ ਤਸਵੀਰਾਂ ਅੰਮ੍ਰਿਤਸਰ ਦੀਆਂ, ਜਿਸ ਦੇ ਵਿੱਚ ਹਨੂਮਾਨ ਜੀ ਜਿਹੜੇ ਕਿ ਵੱਖ-ਵੱਖ ਤਰ੍ਹਾਂ ਦੇ ਤੁਹਾਨੂੰ ਇੱਥੇ ਦੇਖਣ ਨੂੰ ਮਿਲਦੇ ਨੇ। ਅਹ ਤੁਸੀਂ ਦੇਖ ਸਕਦੇ ਹੋ ਕਿ ਲੋਕੀ ਜਿਹੜੇ ਨੇ ਕਿ ਆਪਣੇ ਫੋਨਾਂ ਦੇ ਵਿੱਚ ਇਸ ਨੂੰ ਕੈਪਚਰ ਜ਼ਰੂਰ ਕਰਨਾ ਚਾਹੁੰਦੇ ਨੇ ਤੇ ਦੇਖਿਆ ਜਾਵੇ ਤਾਂ ਕੈਪਚਰ ਜਿਹੜੀ ਆ ਇਸ ਮੂਮੈਂਟ ਨੂੰ, ਕਿਉਂਕਿ ਦੇਖਿਆ ਜਾਵੇ ਇਹ ਤੁਹਾਨੂੰ ਸਿਰਫ ਅੰਮ੍ਰਿਤਸਰ 'ਚ ਹੀ ਵੇਖਣ ਨੂੰ ਮਿਲਦੇ ਨੇ। ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਇਆ ਹੈ ਕਿ ਜਿਹੜੀਆਂ ਪਾਰਟੀਆਂ ਨੇ ਵੱਖ-ਵੱਖ ਹਨੂਮਾਨ ਜਿਹੜੇ ਬਣਾਉਂਦੀਆਂ ਨੇ, ਪੋਸ਼ਾਕਾਂ ਪਵਾਉਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਵੱਖ-ਵੱਖ ਤਰ੍ਹਾਂ ਹਨੂਮਾਨ ਨੂੰ ਧਿਆਨ ਕੀਤਾ ਜਾਂਦਾ ਹੈ। ਲੋਕਾਂ ਦੇ ਵਿੱਚ ਇਸ ਤੋਂ ਪਹਿਲੇ ਇੱਕ ਗੱਲ ਕੀਤੀ ਜਾਵੇ, ਪਾਰਟੀ ਦੇ ਜਿਹੜੇ ਹੁੰਦੇ ਨੇ ਉਹਨਾਂ ਨੂੰ ਦਿਨ ਦੇ ਵਿੱਚ ਦੋ ਵਾਰ ਇੱਥੇ ਮੱਥਾ ਟਿਕਾਣਾ ਜ਼ਰੂਰ ਹੁੰਦਾ ਹੈ। ਇਸ ਤਰ੍ਹਾਂ ਦੇ ਬਹੁਤ ਪਰਹੇਜ਼ ਜਿਹੜੇ ਕਿ ਇੱਥੇ ਕਰਨੇ ਪੈਂਦੇ ਨੇ ਤੇ ਜਿਹੜੇ ਲੋਕਾਂ ਨਾਲ ਵੀ ਅਸੀਂ ਗੱਲਬਾਤ ਕੀਤੀ, ਲੋਕਾਂ ਨਾਲ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਈਆਂ ਸੀਗੀਆਂ ਤੇ ਜਿਹੜੇ ਅ, ਹਨੂਮਾਨ ਮੰਦਿਰ ਦੇ ਇਤਿਹਾਸ ਅਸੀਂ ਨਾਲ ਇਸ ਤੁਹਾਨੂੰ ਜਾਣੂ ਕਰਵਾਇਆ। ਤੇ ਇਸ ਤਰ੍ਹਾਂ ਹੀ ਤੁਸੀਂ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੇ ਤੇ ਇਸ ਤਰ੍ਹਾਂ ਹੀ ਅ, ਤੁਸੀਂ ਲਾਈਵ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਇੱਥੇ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ ਤੇ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਅਸੀਂ ਅ, ਤੁਹਾਡੇ ਨਾਲ ਇਤਿਹਾਸ ਜਿਹੜਾ ਜਾਣੂ ਕੀਤਾ ਹੈ। ਤੇ ਦੇਖਿਆ ਜਾਵੇ ਤਾਂ ਇਹ ਜਿਹੜਾ ਇਤਿਹਾਸ ਸਿਰਫ ਔਰ ਸਿਰਫ ਤੁਹਾਨੂੰ ਅੰਮ੍ਰਿਤਸਰ 'ਚ ਹੀ ਵੇਖਣ ਨੂੰ ਮਿਲਦਾ ਹੈ, ਕਿਉਂਕਿ ਇਹ ਜਿਹੜਾ ਹਨੂਮਾਨ ਮੰਦਿਰ ਹੈ ਸਿਰਫ ਅੰਮ੍ਰਿਤਸਰ ਦੇ ਵਿੱਚ ਹੀ ਵੇਖਣ ਵੇਖਿਆ ਨੂੰ ਜਾਂਦਾ, ਕਿਉਂਕਿ ਇਦਾਂ ਜਿਹੜੀ ਗੱਲ ਕੀਤੀ ਹੈ ਇਤਿਹਾਸਿਕ ਇਤਿਹਾਸਿਕ ਮੰਦਿਰ ਦੀ ਇਸ ਦੀ ਗੱਲ ਕੀਤੀ ਜਾਂਦੀ ਹੈ, ਇਸ ਦਾ ਇਤਿਹਾਸ ਬਹੁਤ ਵੱਡਾ। ਤੇ ਅਸੀਂ ਪੰਡਿਤ ਜੀ ਨਾਲ ਗੱਲਬਾਤ ਕੀਤੀ ਹੈ, ਤੁਹਾਨੂੰ ਇਸ ਤੇ ਇਸ ਦੇ ਇਤਿਹਾਸ ਨਾਲ ਵੀ ਜਾਣੂ ਕਰਵਾਇਆ। ਮੈਨੂੰ ਦਿਓ ਇਜਾਜ਼ਤ, ਮਨਸੂਰ ਕਵਲ, B H P news Punjabi, Amritsar.